ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਨਵੇਂ ਸਾਲ ਦਾ ਜਸ਼ਨ ਮਨਾਇਆ ਤਾਂ Online ਕੰਪਨੀਆਂ ਦੀ ਵੀ ਚਾਂਦੀ ਸੀ। ਉਹਦੇ Online deliver ਕਰਨ ਵਾਲੇ ਮੁੰਡਿਆਂ ਦੇ ਦੇਖਿਆ ਸੀ ਸਾਰੀ ਰਾਤ ਭੱਜਦੇ ਰਹੇ ਬੈਗ ਚੱਕ ਕੇ। ਦੂਜੇ ਪਾਸੇ ਗੱਲ ਇਹ ਵੀ ਸੀ, ਲੋਕਾਂ ਨੇ ਆਪਦੀ ਰਜਾਈ ਦਾ ਨਿੱਘ ਮਾਣਦੇ ਹੋਏ ਘਰੇ ਹੀ ਬੈਠੇ ਚੀਜ਼ਾਂ ਖਾਣ ਪੀਣ ਦੀਆਂ ਵੀ ਮੰਗਾਈਆਂ ਤੇ ਨਾਲ ਗੱਲ ਇਹ ਸੀ ਸਭ ਤੋਂ ਵੱਧ ਚੀਜ਼ਾਂ ਡਿਲੀਵਰ ਹੋਈਆਂ। ਹੈਰਾਨੀਜਨਕ ਅੰਕੜਾ ਹੁੰਦਾ ਹੈ ਵੀ ਵੈਸੇ ਤਾਂ ਚਲੋ ਇੱਕ ਗੱਲ ਇੱਥੋਂ ਇਹ ਪਤਾ ਲੱਗਦੀ ਹੈ ਵੀ ਲੋਕ ਅਵੇਅਰ ਹੋ ਗਏ ਨੇ, ਜਦੋਂ ਸੈਕਸੁਅਲੀ ਰਿਲੇਸ਼ਨ ਜਦੋਂ ਬਣਾਉਣੇ ਨੇ ਤਾਂ ਉਹ ਕੰਡੋਮ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਗਏ ਨੇ। ਸਭ ਤੋਂ ਜ਼ਿਆਦਾ ਕਹਿੰਦੇ ਗ੍ਰਾਫ ਬਣਾ ਕੇ ਅ, ਅਲਬਿੰਦਰ ਢੀਂਡਸਾ ਨੇ, ਜਿਹੜੇ ਈ-ਕਮਰਸ ਕੰਪਨੀ ਦੇ ਸੀਈਓ, ਤਾਂ ਉਹਨਾਂ ਨੇ ਸਾਂਝਾ ਕਰਿਆ, ਕਹਿੰਦੇ ਸਟ੍ਰਾਬੇਰੀ ਕੰਡੋਮ ਜ਼ਰੂਰ ਬਹੁਤ ਜ਼ਿਆਦਾ ਵਿਕਿਆ। ਉਦੋਂ ਬਾਅਦ ਢਾਈ ਲੱਖ ਦੇ ਕਰੀਬ ਦਾ ਅ, ਅ, ਦਾ ਜਿਹੜਾ ਭੁਜੀਏ ਦਾ ਪੈਕਟ ਹੈ ਉਹ ਡਿਲੀਵਰ ਹੋ ਗਿਆ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ, ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਈ-ਕਮਰਸ ਕੰਪਨੀਆਂ ਆਖਰ ਅੱਜ ਕਿੱਥੇ ਪਹੁੰਚ ਗਈਆਂ ਨੇ। ਸਾਡੇ ਜਿਹੜੇ ਆਮ ਦੁਕਾਨਦਾਰ ਨੇ ਉਹ ਬਥੇਰੇ ਬੋਰਡ ਲਿਖ ਲਿਖ ਕੇ ਲਾਉਂਦੇ ਨੇ ਕਿ ਤੁਸੀਂ ਅ, ਜਿਹੜਾ ਆਪਦਾ ਲੋਕਲ ਦੁਕਾਨਦਾਰ ਹੈ ਉਹਦੇ ਤੋਂ ਚੀਜ਼ਾਂ ਖਰੀਦੋ, ਖਰੀਦਣਾ ਚਾਹੁੰਦੇ ਨੇ ਤੁਸੀਂ, ਪਰ ਜਦੋਂ ਦਸ ਦੇ ਦਸੇ ਦੁਕਾਨਾਂ ਅੱਡ ਅੱਡ ਰੇਟ ਦਿਓਗੀਆਂ, ਲੋਕਾਂ ਦੇ ਮਨ 'ਚ ਸ਼ੰਕਾ ਆਉਂਦਾ ਹੈ ਠੱਗ ਕਿਹੜਾ ਹੈ ਤੇ ਚੰਗਾ ਕਿਹੜਾ। ਚਲੋ ਇਹ ਚੀਜ਼ ਦਾ ਫਿਰ ਕਦੇ ਗੱਲ ਕਰਾਂਗੇ, ਪਰ ਗੱਲ ਇਹ ਹੈ ਵੀ Online ਜਿੰਨੀਆਂ ਚੀਜ਼ਾਂ ਖਰੀਦੀਆਂ ਗਈਆਂ, ਤੁਸੀਂ ਵੀ ਦੱਸਿਓ ਜੇਕਰ ਤੁਸੀਂ ਵੀ ਕੋਈ ਚੀਜ਼ Online ਮੰਗਾਈ ਹੈ ਕਿ ਅ, ਅ, ਸੱਚੀਓ ਇੰਨਾ ਜ਼ਿਆਦਾ ਉਹਦੇ ਅ, ਜਿਹੜੇ ਅੰਕੜੇ ਨੇ ਉਹਨਾਂ ਨੇ ਹੈਰਾਨ ਕਰਿਆ, ਕਿਉਂਕਿ ਲੋਕ Online system ਤੇ ਬਹੁਤ ਅ, ਜਿਹੜਾ ਨੇ ਹੁਣ ਨਿਰਭਰ ਹੋ ਗਏ ਨੇਗੇ। ਇਹਨਾਂ ਦੇ ਵਿੱਚ ਜੇ ਕਹੀਏ ਜਿੰਨੀਆਂ ਮੀਡੀਆ ਰਿਪੋਰਟਸ ਪੜ੍ਹੀਆਂ ਨੇ ਉਹਨਾਂ ਦਾ ਸਾਂਝਾ ਜਿਹਾ ਮੁਤੱਲਕ ਇਹ ਨਿਕਲਦਾ ਵੀ ਇਕੱਤੀ ਦਸੰਬਰ ਦੀ ਜਿਹੜੀ ਰਾਤ ਸੀ ਉਦੋਂ ਜ਼ਰੂਰੀ ਅ, ਵਸਤੂਆਂ ਦੇ ਵਿੱਚ ਇਹ ਦੇਖਿਆ ਜਾਵੇ ਸੌਫਟ ਡਰਿੰਕਸ, ਚਿਪਸ, ਪਾਣੀ ਦੀਆਂ ਬੋਤਲਾਂ ਅ, ਆਦਿ ਆਦਿ ਚੀਜ਼ਾਂ ਨੇ ਜਿਹੜੀਆਂ ਡਿਲੀਵਰ ਹੋਈਆਂ ਨੇਗੀਆਂ। ਸਵੀਗੀ ਅਤੇ ਸਵੀਗੀ ਇੰਸਟਾਮਾਰਟ ਦੇ ਸਹਿ ਸੰਸਥਾਪਕ ਫਾਨੀ ਕਿਸ਼ਨੇ ਤੇ ਬਲਿੰਕਿਟ ਸੀਈਓ ਅਲਬਿੰਦਰ ਢੀਂਡਸਾ ਨੇ ਆਪਣੇ ਆਪਣੇ ਪਲੇਟਫਾਰਮਾਂ ਦੇ ਆਰਡਰ ਦੇ ਕੀਤੀਆਂ ਗਈਆਂ ਸਭ ਤੋਂ ਵੱਡੀਆਂ ਤੇ ਸਭ ਤੋਂ ਪ੍ਰ- ਪ੍ਰਸਿੱਧ ਚੀਜ਼ਾਂ ਨੂੰ ਅ, ਜਿਹੜਾ ਕਿ ਟਵੀਟ ਵੀ ਉਹਨਾਂ ਨੇ ਕਰਿਆ। ਦੋਵੇਂ ਪਲੇਟਫਾਰਮਾਂ ਦੀ ਗੱਲ ਕਰੀਏ ਤਾਂ ਕਹਿੰਦੇ ਸਨੈਕਸ ਦੀ ਸਭ ਤੋਂ ਵੱਧ ਆਰਡਰ ਕੀਤੇ ਗਏ ਨੇ ਤੇ ਅੰਕੜਿਆਂ ਦੇ ਅਨੁਸਾਰ ਬਲਿੰਕਿਟ ਨੇ ਰਾਤ ਨੂੰ ਅੱਠ ਵਜੇ ਤੱਕ ਆਲੂ ਭੁਜੀਏ ਦੇ ਦੋ ਪੁਆਇੰਟ ਤਿੰਨ ਲੱਖ ਪੈਕਟ ਹੈ ਜਿਹੜਾ ਉਹ ਡਿਲੀਵਰ ਕਰਿਆਗਾ। ਦੂਜੇ ਪਾਸੇ ਇਹ ਹੈ ਵੀ ਅ, ਸਵਿੰਗ ਇੰਸਟਾਮਾਰਟ ਅ, ਇੰਸਟਾਮਾਰਟ ਤੇ ਚਿਪਸ ਆਰਡਰ ਮੰਗਲਵਾਰ ਨੂੰ ਮੰਗਲਵਾਰ ਰਾਤ ਸਾਢੇ ਸੱਤ ਵਜੇ ਤੱਕ ਆਸ-ਪਾਸ ਅੱਠ ਸੌ ਤਰਵੰਜਾ ਆਰਡਰ ਪ੍ਰਤੀ ਮਿੰਟ ਦੀ ਸਿਖਰ ਤੇ ਪਹੁੰਚ ਗਏ, ਯਾਨੀ ਕਿ ਅੱਠ ਸੌ ਅ, ਪ੍ਰਤੀ ਮਿੰਟ ਅੱਠ ਸੌ ਤਰਵੰਜਾ ਆਰਡਰ ਹੈ ਜਿਹੜਾ ਉਹ ਹੋ ਰਿਹਾ ਸੀਗਾ। ਸਵਿਗੀ ਇੰਸਟਾਮਾਰਟ ਤੇ ਖੁਲਾਸਾ ਕੀਤਾ ਕਿ ਰਾਤ ਦੀਆਂ ਚੋਟੀ ਦੀਆਂ ਪੰਜ ਪ੍ਰਚਲਿਤ ਖੋਜਾਂ ਦੇ ਵਿੱਚ ਦੁੱਧ, ਚਿਪਸ, ਚਾਕਲੇਟ, ਅੰਗੂਰ, ਪਨੀਰ ਸ਼ਾਮਲ ਸੀਗਾ, ਜਿਹੜਾ ਸਭ ਤੋਂ ਵੱਧ ਲੋਕਾਂ ਨੇ ਆਰਡਰ ਕਰਿਆ। ਸਨੈਕਸ ਤੋਂ ਇਲਾਵਾ ਕਹਿੰਦੇ ਇਕੱਤੀ ਦਸੰਬਰ ਨੂੰ ਬਹੁਤ ਸਾਰੇ ਆਈਸ ਕਿਊਬ ਤੇ ਕੋਲਡ ਡਰਿੰਕਸ ਦੀ ਆਰਡਰ ਨੇ ਜਿਹੜੇ ਕੀਤੇ ਗਏ ਨੇ। ਬਲਿੰਕਿਟ ਦੇ ਅੰਕੜਿਆਂ ਅਨੁਸਾਰ ਰਾਤ ਅੱਠ ਵਜੇ ਤੱਕ ਅਠਾਹਠ ਸੌ ਚੌਂਤੀ ਪੈਕਟ ਡਿਲੀਵਰੀ ਲਈ ਭੇਜੇ ਗਏ ਸਨ। ਉਸ ਸਮੇਂ ਦੇ ਆਸ-ਪਾਸ ਬਿਗ ਬਾਸਕਟ ਤੇ ਆਈਸ ਕਿਊਬ ਆਰਡਰਾਂ ਵਿੱਚ ਭਾਰੀ ਇੱਕ ਬਾਰਾਂ ਸੌ ਨੱਬੇ ਪਰਸੈਂਟ ਦਾ ਵਾਧਾ ਹੋਇਆ। ਆਈਸ ਕਿਊਬ ਸਾਨੂੰ ਪਤਾ, ਕੋਲਡ ਡਰਿੰਕ ਸਾਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਦਾਰੂ ਚ ਪਾ ਕੇ ਪੀਣ ਦੇ ਸ਼ੌਕੀਨ ਨੇ, ਤਾਂ ਲਾਜ਼ਮੀ ਜਿਹੀ ਗੱਲ ਆ ਉਹਦੇ ਜਿਨ੍ਹਾਂ ਨੇ ਪੈਗ ਪੈਗ ਲਾਇਆ ਤਾਂ ਉਹਨਾਂ ਨੇ ਇਹ ਚੀਜ਼ਾਂ ਵਰਤੀਆਂ ਹੋਣੀਆਂ। ਕਈ ਅ, ਆਮ ਜਿਹੜੇ ਵੈਜ ਵਾਲੇ ਨੇ ਉਹ ਵੀ ਖੈਰ ਕੋਲਡ ਡਰਿੰਕ ਤਾਂ ਪੀਂਦੇ ਨੇ, ਪਰ ਆਈਸ ਕਿਊਬ ਹੈ ਜਿਹੜਾ ਜ਼ਿਆਦਾਤਰ ਸ਼ਾਇਦ ਉਹੀ ਵਰਤਦੇ ਨੇ। ਅ, ਖ- ਗੈਰ ਅਲਕੋਹਲਿਕ ਵਾਲੀਆਂ ਕਹਿੰਦੇ ਪੀਣ ਵਾਲੀਆਂ ਪਦਾਰਥਾਂ ਦੀ ਵਿਕਰੀ ਵਿੱਚ ਪੰਜ ਸੌ ਬਵੰਜਾ ਪਰਸੈਂਟ ਅਤੇ ਡਿਸਪੋਜ਼ੇਬਲ ਕੱਪਾਂ ਤੇ ਪਲੇਟਾਂ ਦੀ ਵਿਕਰੀ ਵਿੱਚ ਤਿੰਨ ਸੌ ਪੱਚੀ ਪਰਸੈਂਟ ਦਾ ਵਾਧਾ ਜਿਹੜਾ ਦੇਖਿਆ ਗਿਆ। ਇਸ ਤੋਂ ਪਤਾ ਲੱਗਦਾ ਕਿ ਲੋਕਾਂ ਨੇ ਆਪਣੇ ਘਰਾਂ ਵਿੱਚ ਬਹੁਤ ਸਾਰੀਆਂ ਪਾਰਟੀਆਂ ਦਾ ਆਯੋਜਨ ਕੀਤਾ ਸੀਗਾ ਤੇ ਸੋਡਾ ਅਤੇ ਮੌਕਟੇਲ ਦੀ ਵਿਕਰੀ ਦੀ ਦੋ ਸੌ ਪਰਸੈਂਟ ਤੋਂ ਵੱਧ ਰਹੀ ਹੈ। ਤੁਸੀਂ ਬਰਫ਼ ਦੇ ਕਿਊਬ ਦੀ ਮੰਗ ਦਾ ਅੰਦਾਜ਼ਾ ਇਸ ਤੱਥ ਤੋਂ ਲਗਾ ਸਕਦੇ ਹੋ ਕਿ ਸੱਤ ਪੁਆਇੰਟ ਸੱਤ ਵੱਜ ਕੇ ਸੱਤ ਵੱਜ ਕੇ ਇਕਤਾਲੀ ਮਿੰਟ ਤੇ ਪ੍ਰਤੀ ਮਿੰਟ ਇੱਕ ਸੌ ਉੱਨੀ ਕਿਲੋ ਬਰਫ਼ ਦੀ ਡਿਲੀਵਰੀ ਕੀਤੀ ਗਈ ਹੈ। ਹੁਣ ਗੱਲ ਹੈ ਵੀ ਇੱਕ ਪਾਸੇ ਕੜਾਕੇ ਦੀ ਠੰਡ ਤੇ ਦੂਜੇ ਪਾਸੇ ਲੋਕਾਂ ਨੇ ਆਪਦੇ ਗਲੇ ਖਰਾਬ ਕਰ ਲਏ ਹੁਣ ਭਾਵੇਂ, ਪਰ ਕਹਿੰਦੇ ਆਈਸ ਕਿਊਬ ਪਾ ਕੇ ਪੀਵਾਂਗੇ। ਹੁਣ ਇਹਦੇ ਵਿੱਚ ਜੇ ਗੱਲ ਕਰੀਏ, ਕਹਿੰਦੇ ਇਹਨਾਂ ਚੀਜ਼ਾਂ ਤੋਂ ਇਲਾਵਾ ਮੰਗਲਵਾਰ ਨੂੰ ਕੰਡੋਮ ਦੀ ਜਿਹੜੀ ਕਾਫੀ ਵਿਕਰੀ ਆ, ਉਹ ਸਿੱਧੇ ਤੌਰ ਤੇ ਹੋਈ ਆ। ਸਵੀਗੀ ਇੰਸਟਾਮਾਰਟ ਨੇ ਮੰਗਲਵਾਰ ਨੂੰ ਦੁਪਹਿਰ ਤੱਕ ਕੰਡੋਮ ਦੇ ਸੰਤਾਲੀ ਸੌ ਉਨਾਸੀ ਪੈਕਟ ਡਿਲੀਵਰੀ ਕੀਤੇ ਸਨ। ਜਿਵੇਂ ਜਿਵੇਂ ਸ਼ਾਮ ਨੇੜੇ ਆਈ, ਕੰਡੋਮ ਦੀ ਵਿਕਰੀ ਹੈ ਜਿਹੜੀ ਉਹ ਹੋਰ ਵੱਧ ਗਈ ਤੇ ਬਲਿੰਕਿਟ ਦੇ ਸੀਈਓ ਨੇ ਕਿਹਾ ਕਿ ਨਵੇਂ ਸਾਲ ਦੇ ਸ਼ਾਮ ਨੌ ਪੰਜਾਹ ਤੱਕ ਗਾਹਕਾਂ ਨੂੰ ਕੰਡੋਮ ਦੇ ਇੱਕ ਪੁਆਇੰਟ ਦੋ ਲੱਖ ਪੈਕਟ ਡਿਲੀਵਰੀ ਕੀਤੇ ਗਏ ਸਨ। ਇਸ ਤੋਂ ਇਲਾਵਾ ਸਵੀਮੀ ਸਵਿੰਗੀ ਸਵਿਗੀ ਇੰਸਟਾਮਾਰਟ ਨੇ ਖੁਲਾਸਾ ਕੀਤਾ ਕਿ ਦਸ ਵਜੇ ਤੋਂ ਲੈ ਕੇ ਦਸ ਵਜੇ ਤੱਕ ਲੋਕਾਂ ਨੂੰ ਦੋ ਲੱਖ ਤੋਂ ਵੱਧ ਕੰਡੋਮ ਦੇ ਪੈਕਟ ਆਰਡਰ ਕਰੇ। ਕੰਡੋਮ ਵਿੱਚ ਲੋਕਾਂ ਨੇ ਸਭ ਤੋਂ ਵੱਧ ਚਾਕਲੇਟ ਫਲੇਵਰ ਨੂੰ ਕਹਿੰਦੇ ਆਰਡਰ ਕੀਤਾ ਹੈਗਾ, ਜਿਹਦੇ ਵਿੱਚ ਚਾਟ ਜੇ ਲਿਖੀ ਹੈ, ਸਟ੍ਰਾਬੇਰੀ ਹੈ, ਉਹ ਕਹਿੰਦੇ ਇਕੱਤੀ ਪੁਆਇੰਟ ਇਕੱਤੀ ਪਰਸੈਂਟ ਹੈ, ਬਬਲ ਗਮ ਹੈ ਉੱਨੀ ਪੁਆਇੰਟ ਅੱਠ, ਜਿਹੜੇ ਹੋਰ ਕੋਈ ਨੇ ਉਹ ਦਸ ਪੁਆਇੰਟ ਇੱਕ ਪਰਸੈਂਟ, ਚਾਕਲੇਟ ਹੈ ਉਨਤਾਲੀ ਪਰਸੈਂਟ, ਯਾਨੀ ਕਿ ਚਾਕਲੇਟ ਫਲੇਵਰ ਸਭ ਤੋਂ ਵੱਧ ਵਿਕਿਆ। ਹੁਣ ਗੱਲ ਇਹ ਹੈ ਵੀ ਇਹਦੇ ਵਿੱਚ Online ਡਿਲੀਵਰੀ ਬਹੁਤ ਲੋਕਾਂ ਦੇ ਫੋਨ ਤੇ ਆ ਗਈ ਹੈ ਤੇ ਲੋਕ ਫਟਾਫਟ ਮੰਗਵਾਉਂਦੇ ਨੇ, ਭਾਵੇਂ ਦੋ ਰੁਪਈਏ ਤੇ ਕਈ ਵਾਰ ਮਹਿੰਗੀ ਮਿਲ ਜਾਂਦੀ ਹੈ ਚੀਜ਼, ਪਰ ਲੋਕ ਇਹ ਗੱਲ ਸਮਝਦੇ ਨੇ ਵੀ ਘਰੇ ਬੈਠੇ ਚੀਜ਼ ਮਿਲ ਰਹੀ ਹੈ, ਓਨੇ ਦਾ ਤਾਂ ਤੇਲ ਫੂਕ ਲਾਂਗੇ। ਦੂਜੀ ਗੱਲ, ਰਾਤ ਨੂੰ ਬਾਰਾਂ ਵਜੇ, ਇੱਕ ਵਜੇ ਕਿਹੜੀ ਚੀਜ਼ ਮਿਲਦੀ ਆ? ਅੱਜ ਕੱਲ੍ਹ ਸਭ ਕੁਛ ਸਿਸਟਮ ਹੋ ਗਿਆ ਹੈਗਾ। ਪਰ ਗੱਲ ਇਹ ਆ ਵੀ ਖਤਰੇ ਦੀ ਘੰਟੀ ਉਹਨਾਂ ਦੁਕਾਨਦਾਰਾਂ ਲਈ ਬਹੁਤ ਜ਼ਰੂਰੀ ਹੈ ਜਿਹੜੇ ਲੋਕ ਸੋਚਦੇ ਨੇ ਵੀ ਅੱਜ ਆਇਆ ਗਾਹਕ, ਠੱਗ ਦੋ, ਮੁੰਜ ਦੋ। ਆਪਦੀਆਂ ਦੁਕਾਨਦਾਰੀਆਂ ਸੁਧਾਰ ਲਓ ਦੋਸਤੋ, ਨਹੀਂ ਬਹੁਤ ਔਖੇ ਨਤੀਜੇ ਆਉਂਦੇ ਦਿਖ ਰਹੇ ਨੇ। ਤੇ ਇਹ ਸਿਰਫ ਹੋਇਆ ਇਸੇ ਲਈ ਹੈ, ਚੰਗੇ ਦੁਕਾਨਦਾਰਾਂ ਨੂੰ ਵੀ ਤੁਹਾਡੀ ਠੱਗ ਦੁਕਾਨਦਾਰ ਨੇ ਜਿਹੜੇ, ਉਹਨਾਂ ਦੀ ਮਾਰ ਝੱਲਣੀ ਪੈ ਰਹੀ ਆ। ਉਹਨਾਂ ਕਰਕੇ ਲੋਕ ਮੌਲਾਂ ਦਾ, Online ਸਿਸਟਮ ਦਾ ਸਹਾਰਾ ਬਣ ਗਏ ਨੇ। ਤੁਸੀਂ ਕੋਈ ਚੀਜ਼ ਮੰਗਾਈ ਤਾਂ ਜ਼ਰੂਰ ਕਮੈਂਟ ਸੈਕਸ਼ਨ 'ਚ ਆਪਦੀ ਰਾਏ ਸਾਂਝੀ ਕਰਿਓ।